ਚਰਨਜੀਤ ਕੋ ਕਿੱਥੋਂ ਦੇ ਆਣ ਵਾਲੇ ਹੋ ਤੇ ਕੀ ਹੋਇਆ ਤੁਹਾਡੇ ਬੱਚੇ ਦੇ ਨਾਲ ਅੱਜ ਅੱਜ ਮੇਰੇ ਬੱਚੇ ਨੇ ਗੋਲੀ ਖਿੱਚ ਲਈ ਮੈਂ ਅੰਦਰ ਹੀ ਬੈਠ ਨਹੀਂ ਹੂੰ ਚਾਰ ਪੰਜ ਜਾਣੇ ਆਏ ਗੋਲੀਆਂ ਮਾਰ ਕੇ ਚਲੇ ਗਏ ਤੁਹਾਨੂੰ ਪਤਾ ਕਿ ਤੁਹਾਡੇ بیٹے ਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਪਰਾਣਾ ਹੋਏ ਚਾਰ ਚਾਰ ਕਿ ਦਿਨ ਤੋਂ ਲੜਾਈ ਚੱਲਦੀ ਹੈ ਫੋਨ ਨੇ ਬੰਦੇ ਜਿਹੜੇ ਦੂਸਰੀ ਪਾਰਟੀ ਓਏ ਇੱਥੇ ਨੇ ਇਹ ਮੁੰਡੇ ਤੁਹਾਡੇ ਮਨ ਬਲਵਰੇ ਦੇ ਹੀ ਆ ਹਾਂਜੀ ਨਾਮ ਪਤਾ ਹੋਣਾ ਸੀ ਮੈਨੂੰ ਨਾਂ ਦਾ ਨਹੀਂ ਹੁਣ ਪਤਾ ਵੀ ਔਰ ਨੂੰ ਕੁੜੀ ਨੂੰ ਪਤਾ ਸਾਰਾ ਆਪਣੇ ਦਿੱਤੀ ਹੈ ਬਾਈ ਕਿਸ ਵਜ੍ਹਾ ਤੋਂ ਚਲਦੀ ਪਈ ਸੀ ਲਾਈਟ ਤੇ ਜਾਰਡਨ ਤੋਂ ਚਲੰਦੀ ਹੈ ਨਾ ਦੇਖੀ ਤੇ ਕੀ ਨਾਮ ਕੀ ਹੈ ਤੁਹਾਡੇ ਲੜਕੇ ਦੇ ਜਿਹਦੇ ਪੁੜੀ ਆ ਗੌਰਪ੍ਰੀਤ ਸਿੰਘ ਪੀਤੀ ਉਤਰਾ ਕੇ ਨੇ ਤੁਹਾਡੇ ਬੱਚੇ ਨੇ ਤੁਹਾਨੂੰ ਦੱਸਿਆ ਕਰਦੇ ਵਿੱਚ ਆ ਕੇ ਕਿ ਕਿਉਂ ਲੜਾਈ ਝਗੜਾ ਲਗਾਤਾਰ ਉਹ ਕਰਦੇ ਪਏ ਨੇ ਹੌਣ ਪਤਾ ਨਹੀਂ ਬਾਰ-ਬਾਰ ਮੁੰਡਿਆਂ ਦਾ ਮੈਨੂੰ ਪਤਾ ਨਹੀਂ ਵੀ ਕੀ ਕੱਤੋਂ ਲੰਦੇ ਐ ਹੁਣ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਬੱਚੇ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ ਤਿੰਨ-ਚਾਰ ਲੱਗੀਆਂ ਗੋਲੀਆਂ ਮੈਂ ਤੇ ਅੰਦਰ ਰਹਾ ਤੇ ਜਿਨ੍ਹਾਂ ਨੇ ਵੇਖੇਗਾ ਉਹ ਦੱਸਣ ਨਹੀਂ ਦੇ ਸਾਰੇ ਤੇ ਇਹ ਵਹਿਆ ਸੀ ਕਿ ਯਾਰ ਕੁਆਰਾ ਸੀ ਦੋ ਬੇਟੀਆਂ ਵਿਆਇਆ ਸੀ ਵਹਿਆ ਸੀ ਹਾਂਜੀ ਬੱਚੇ ਸੀ ਦੋ ਹਾਂਜੀ ਦੋ ਬੇਟੀਆਂ ਹਾਂਡੀਆਂ ਕਿੰਨੀ ਉਮਰ ਹੋਣਗੀ ਉਹਨਾਂ ਦੀ ਹੋਗੀ 35-40 ਸਾਲ ਹੋਣੀ ਤੇ ਹੁਣ ਜਿਹੜੀ ਆ ਪੁਲਿਸ ਵੀ ਪਹੁੰਚੇ ਕੀ ਕਾਰਵਾਈ ਕੀਤੀ ਆ ਕੁੜੀ ਆ ਸਾਹਮਣੇ ਹੀ ਜਿੱਦ ਚੱਲੀ ਆ ਉਹਨਾਂ ਨੇ ਖਾ ਲਿਆ ਆ ਖਾ ਲਿਆ ਉਹਨਾਂ ਨੇ ਖਾ ਲਿਆ ਯੋ ਖਾ ਲਿਆ ਪਿੱਟ ਜਾ ਕੇ ਉਹਦਾ ਘਰ ਘਰ ਪਿੱਟ ਜਾ ਕੇ ਖਾ ਲਿਆ ਉਹਨਾਂ ਨੇ ਉਹਨਾਂ ਨੇ ਨਹੀਂ ਰਹਿਣ ਦਿੱਤਾ ਉਹਨੂੰ ਸੱਚ ਨੇ ਯਾ ਗਰ ਰੋਮੀ ਆ ਉਹਦਾ ਭਰਾ ਸਾਰੇ ਆ ਕੇ ਨਾਲ ਬਬਲੂ ਖੱਤਰੀ ਸਾਰੇ ਹਣੇ ਖਾ ਕੇ ਉਹਨੂੰ ਖਾ ਕੇ ਆ ਖਾ ਕੇ ਉਹਨੂੰ ਆ ਗਿਆ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਕੋਣ ਇਹਨਾਂ ਨੂੰ ਭਾਇ ਲਵਾ ਜਿੱਤਰਾ ਮੇਰੇ ਪੁੱਤ ਨੂੰ ਕਿਤੋਂ ਕੀਤਾ ਇੰਨਾ ਨਹੀਂ ਕਰਦਾ ਸਾਰੇ ਨਾ ਪਰਵਾਹ ਇੰਨਾ ਨਹੀਂ ਮਮੀ ਕੋਈ ਗੱਲ ਨਹੀਂ ਕਰਦਾ ਹਾਂ ਜੀ ਸਰ ਅ ਰਿਪੋਰਟ ਮਕਬੂਲਪੁਰੇ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਆਇਆ ਹੈ ਸਰ ਕੀ ਪਤਾ ਲੱਗਾ ਜੀ ਇੱਥੇ ਇਤਲਾਹ ਮਿਲੀ ਸੀ ਕਿ ਮਕਬੂਲਪੁਰਾ ਸ਼ੇ ਨੰਬਰ ਗਲੀ ਦੇ ਪਾਰ ਲੜਾਈ ਝਗੜਾ ਹੋਇਆ ਤੇ ਗੋਲੀ ਚੱਲੀ ਹੈ ਜਿੱਥੇ ਮੌਕੇ ਤੇ ਆਏ ਆ ਤੇ ਇੱਕ ਗੁਰਪ੍ਰੀਤ ਨਾਂ ਦਾ ਵਿਅਕਤੀ ਹੈ ਜਿਹਦੇ ਗੋਲੀ ਲੱਗੀ ਹੈ ਜਿਹਨੂੰ ਸਕਾਟ ਹਸਪੀਟਲ ਲੈ ਕੇ ਗਿਆ ਫਰਦਰ ਜਿਹੜੀ ਅਸੀਂ ਇੱਥੇ ਜਾਂਚ ਕਰ ਰਹੇ ਹਾਂ ਹਾਂ ਸਰ ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਕਰੀਬ 4 ਗੋਲੀਆਂ ਚੱਲੀਆਂ ਤੇ ਲੜਕੇ ਦੇ ਕਿੰਨੀਆਂ ਗੋਲੀਆਂ ਲੱਗੀਆਂ ਏ ਫਿਲਹਾਲ ਅਸੀਂ ਉੱਥੇ ਮੁਲਾਜ਼ਮ ਭੇਜਿਆ ਤੁਹਾਨੂੰ ਪੁੱਛ ਕੇ ਫਿਰ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਤੇ ਸਰ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋਜ਼ ਕੋਸ਼ਿਸ਼ ਜਰੂਰੀ ਹਾਂਜੀ ਸੀਸੀਟੀਵੀ ਕੈਮਰੇ ਸਿਕੰਘਾ ਰਹੇ ਆ ਉਹ ਵੀ ਵੇਖਿਆ ਜਾ ਰਿਹਾ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਆ ਠੀਕ ਆ ਸਰ ਹੁਣ ਕਿੰਨੀ ਕੀ ਜਲਦੀ ਕੀ ਕਾਰਵਾਈ ਜੜੀ ਆ ਹੁਣ ਮੌਕੇ ਦੀ ਕੀ ਕੀਤੀ ਜਾ ਰਹੀ ਹੈ ਮੌਕੇ ਤੇ ਪਰਿਵਾਰ ਦੀ ਸਟੇਟਮੈਂਟ ਲਿਖਾਂਗੇ ਫਰਦਰ ਜੜੀ ਇਹ ਬੰਦੀ ਕਾਰਵਾਈ ਅਮਲ ਚੱਲਿਆ ਦੀ ਜੀ ਓਕੇ ਜੀ ਠੀਕ ਹੈ ਜੀ